ਜਲਾਲਾਬਾਦ ਦੇ ਵਿੱਚ ਵਰਤਾਂ ਵਾਲੇ ਆਟੇ ਦੇ ਨਾਲ ਸੈਂਕੜੇ ਦੇ ਕਰੀਬ ਲੋਕਾਂ ਦੀ ਸਿਹਤ ਵਿਗੜਨ ਤੋਂ ਬਾਅਦ ਜਾਗੀ ਫੂਡ ਸੇਫਟੀ ਵਿਭਾਗ ਦੀ ਟੀਮ ਸੈਂਪਲ ਭਰਨ ਲਈ ਪਹੁੰਚੀ ਜਲਾਲਾਬਾਦ। ਜਲਾਲਾਬਾਦ ਦੇ ਰਾਮਲੀਲਾ ਚੌਂਕ ਵਿਖੇ ਫੂਡ ਸੇਫਟੀ ਵਿਭਾਗ ਦੀ ਟੀਮ ਦੇ ਵੱਲੋਂ ਅੱਜ ਸੈਂਪਲ ਭਰੇ ਗਏ ਨੇ। ਦੱਸ ਦਈਏ ਕਿ ਬੀਤੀ ਰਾਤ ਤੋਂ ਲੋਕ ਫੂਡ ਪੁਆਇਜ਼ਨਿੰਗ ਦੇ ਕਾਰਨ ਹਸਪਤਾਲਾਂ ਦੇ ਵਿੱਚ ਦਾਖਲ ਹੋ ਰਹੇ ਸਨ, ਜਿਸ ਦੀ ਸ਼ਿਕਾਇਤ ਮਿਲਣ ਤੋਂ ਬਾਅਦ ਹੁਣ ਫੂਡ ਵਿਭਾਗ ਦੀ ਟੀਮ ਜਾਗੀ ਆ ਤੇ ਟੀਮ ਦੇ ਵੱਲੋਂ ਦੋ ਕਰਿਆਨੇ ਦੀਆਂ ਦੁਕਾਨਾਂ ਅਤੇ ਰੇਹੜੀਆਂ ਵਾਲਿਆਂ ਦੇ ਸੈਂਪਲ ਭਰੇ ਗਏ ਨੇ। ਦੱਸ ਦਈਏ ਕਿ ਆਮ ਤੌਰ ਤੇ ਤਿਉਹਾਰਾਂ ਦੇ ਦਿਨਾਂ ਦੇ ਵਿੱਚ ਫੂਡ ਐਂਡ ਸੇਫਟੀ ਵਿਭਾਗ ਦੀ ਟੀਮ ਸੈਂਪਲ ਭਰਦੀ ਦਿਖਾਈ ਦਿੰਦੀ ਹੈ, ਉਸ ਤੋਂ ਬਾਅਦ ਇਹ ਕਾਰਵਾਈ ਠੰਡੇ ਬਸਤੇ 'ਚ ਪਾ ਦਿੱਤੀ ਜਾਂਦੀ ਹੈ ਅਤੇ ਇਸੇ ਦਾ ਹੀ ਨਤੀਜਾ ਹੈ ਕਿ ਸ਼ਹਿਰ ਦੇ ਵਿੱਚ ਜ਼ਹਿਰੀਲੇ ਆਟੇ ਦੇ ਨਾਲ ਕਈ ਲੋਕ ਬਿਮਾਰ ਹੋ ਗਏ। ਦੱਸ ਦਈਏ ਕਿ ਬਿਮਾਰ ਲੋਕਾਂ ਦੀ ਖਬਰ ਪ੍ਰਮੁੱਖਤਾ ਦੇ ਨਾਲ ਨਸ਼ਰ ਹੋਣ ਤੋਂ ਬਾਅਦ ਫੂਡ ਐਂਡ ਸੇਫਟੀ ਵਿਭਾਗ ਦੇ ਵੱਲੋਂ ਆਨਨ ਫਾਨਨ ਦੇ ਵਿੱਚ ਕਾਰਵਾਈ ਕੀਤੀ ਗਈ ਹੈ। ਰਾਮਲੀਲਾ ਚੌਂਕ ਵਿਖੇ ਫੂਡ ਐਂਡ ਸੇਫਟੀ ਵਿਭਾਗ ਦੀ ਟੀਮ ਪਹੁੰਚੀ, ਜਿਨ੍ਹਾਂ ਦੇ ਵੱਲੋਂ ਉੱਥੇ ਮੌਜੂਦ ਰੇਹੜੀਆਂ ਵਾਲਿਆਂ ਦੇ ਸੈਂਪਲ ਭਰੇ ਗਏ ਨੇ।
ਕੀ ਨਾਮ ਹੈ ਔਰ ਕਿਹੜੇ ਡਿਪਾਰਟਮੈਂਟ ਤੋਂ ਜੀ?
Sir, Manjinder Singh Dhillon, Assistant Commissioner, Food Safety Department ਦੇ ਤੋਂ, ਫਾਜ਼ਿਲਕੇ ਤੋਂ ਆਏ ਆ।
ਕੀ ਕਾਰਨ ਹੈ ਜੀ ਜਿਹੜਾ ਅੱਜ ਇਹ?
ਤੇ ਸਾਨੂੰ ਰਿਪੋਰਟ ਮਿਲੀ ਸੀਗੀ ਵੀ ਇਹ ਕੋਈ ਕੱਟੂ ਦਾ ਆਟਾ ਜਿਹੜਾ, ਉਹਦੇ ਖਾਣ ਨਾਲ ਕੋਈ ਬੱਚੇ ਬਿਮਾਰ ਹੋਏ ਆ ਤੇ ਉਹਦੇ ਨਾਲ ਹਸਪੀਟਲ ਦੇ ਵਿੱਚ ਐਡਮਿਟ ਹੋਏ ਸੀ।
ਸਰ, ਇਸ ਨੂੰ ਕਾਰਨ ਤੁਸੀਂ ਕੀ ਮੰਨਦੇ ਹੋ?
ਇਹਦਾ ਕਾਰਨ ਇਹ ਮੰਨਦੇ ਆ ਵੀ ਜਿੱਥੋਂ ਅਸੀਂ ਪਹਿਲਾਂ ਟਰੇਸ ਕੀਤਾ ਵੀ ਕਿੱਥੋਂ ਕਿੱਥੋਂ ਆਟਾ ਆਇਆ ਤੇ ਕਿੱਥੋਂ ਕਿੱਥੋਂ ਕੀ ਕੀ ਆ। ਬਾਅਦ ਸਾਨੂੰ ਪਤਾ ਲੱਗਾ ਵੀ ਇਹ ਬੰਦੇ ਨੇ ਉਹ ਆ- ਅਹ ਜਿਹੜਾ ਆਟਾ ਸੀਗਾ ਉਹ ਲਿਆਂਦਾ ਸੀਗਾ ਦੁਕਾਨ ਤੋਂ, ਉਹ ਲਿਆ ਕੇ ਤੇ ਪਕੌੜੇ ਬਣਾਏ ਸੀਗੇ, ਉਹ ਲਿਆ ਕੇ ਉਹਨਾਂ ਨੂੰ ਅਸੀਂ ਡਿਸਟਰੋਏ ਕੀਤਾ ਤੇ ਸੈਂਪਲ ਲਏ ਆ। ਇਹਦਾ ਜੋ ਵੀ ਰਿਪੋਰਟ ਆਊਗੀ ਉਹ।
ਕਿੰਨੀ ਕਿੰਨੀਆਂ ਕੁ ਦੁਕਾਨਾਂ ਤੋਂ ਹੁਣ ਤੱਕ ਸੈਂਪਲ ਲਏ ਜਾ ਚੁੱਕੇ ਨੇ?
ਅਜੇ ਤੱਕ ਤੇ ਅਸੀਂ ਦੋ ਕੁ ਦੁਕਾਨਾਂ ਤੋਂ ਸੈਂਪਲ ਲਏ ਆ। ਫਰਦਰ ਅਸੀਂ ਕਾਰਵਾਈ ਕਰ ਰਹੇ ਆ, ਜੋ ਵੀ ਰਿਪੋਰਟ ਆਊਗੀ ਤੁਹਾਨੂੰ ਦੱਸੀ ਜਾਊਗੀ।